ਛੋਟਾ ਵੀਰ ਸੁਖਧੀਰ ਸੇਖੋਂ ਹਰ ਸਾਲ ਨਵਚੇਤਨਾ ਸੁਸਾਇਟੀ ਵੱਲੋਂ ਇਹ ਕੈਲੰਡਰ ਰਿਲੀਜ਼ ਕਰਦੇ ਆ ਔਰ ਇਹਨਾਂ ਦੇ ਕੈਲੰਡਰ ਦੇ ਵਿੱਚ ਇੱਕ ਬਹੁਤ ਖਾਸੀਅਤ ਚੀਜ਼ ਹੁੰਦੀ ਆ ਕਿ ਇਹ ਆਰਟਿਸਟ ਜਿਹੜੇ ਹੈਗੇ, ਉਹ ਖੁਦ ਜੇ ਉਹਨਾਂ ਦੀ ਪੇਂਟਿੰਗਸ ਨੂੰ ਵਿੱਚ ਇਨਵੋਲਵ ਕਰਦੇ ਆ ਔਰ ਉਹ ਜਿਹੜੀਆਂ ਪੇਂਟਿੰਗਸ ਨੇ, ਉਹ ਕਿਸੇ ਨਾ ਕਿਸੇ ਸਮਾਜਿਕ ਮੁੱਦੇ ਨਾਲ ਸੰਬੰਧਿਤ ਹੁੰਦੀਆਂ ਨੇ। ਐਤਕੀ ਜਿਹੜਾ ਇਹਨਾਂ ਨੇ ਕੈਲੰਡਰ ਬਣਾਇਆ, ਉਹ ਨਸ਼ਿਆਂ ਤੇ ਬਣਾਇਆ ਵਾ, ਜਿਹੜਾ ਕਿ ਇਸ ਟਾਈਮ ਸਾਡੇ ਸਮਾਜ 'ਚ ਬਹੁਤ ਵੱਡੀ ਲਾਹਨਤ ਆ। ਔਰ ਉਸ ਤੋਂ ਇਲਾਵਾ ਜਿਹੜੀ ਚੀਜ਼ ਉਸਮਾਨ ਜੀ ਨੇ ਕਹੀ ਆ ਕਿ ਜਿਹੜੀਆਂ ਸਾਡੀਆਂ ਵੱਡੀਆਂ ਲਾਹਨਤਾਂ ਨੇ ਇਸ ਟਾਈਮ, ਮੈਂ ਉਮੀਦ ਕਰਦਾ ਕਿ ਜਿੱਦਾਂ ਨਵਚੇਤਨਾ ਸੁਸਾਇਟੀ ਆ, ਇੱਥੇ ਸਾਰੇ ਸਾਡੀਆਂ ਭੈਣਾਂ ਲੇਡੀਜ਼ ਮੈਂਬਰ ਨੇ ਔਰ ਸਭ ਤੋਂ ਜ਼ਿਆਦਾ ਨੇ, ਤੇ ਜਿੱਦਾਂ ਉਸਮਾਨ ਜੀ ਨੇ ਇੱਕ ਅਹਿਦ ਕੀਤਾ ਵਾ, ਤਾਂ ਅਸੀਂ ਉਹ 'ਤੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਨਵੇਂ ਸਾਲ ਦੇ ਵਿੱਚ ਕਿ ਅਸੀਂ ਸਕੂਲ ਸਕੂਲ ਜਾ ਕੇ, ਹਰ ਤਰ੍ਹਾਂ ਦੇ ਸਰਕਾਰੀ ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਬੱਚੀਆਂ ਨੂੰ ਇਸ ਬਾਰੇ ਜਾਗਰੂਕ ਕਰੀਏ ਔਰ ਉਹਨਾਂ ਨੂੰ ਇਸ ਬਾਰੇ ਦੱਸੀਏ ਕਿ ਗੁੱਡ ਟੱਚ, ਬੈਡ ਟੱਚ ਕੀ ਹੈ, ਉਹਨੂੰ ਕਿਵੇਂ ਅਵੋਇਡ ਕੀਤਾ ਜਾ ਸਕਦਾ, ਤੁਸੀਂ ਹਨੇਰੇ ਸਵੇਰੇ ਬਾਹਰ ਜਾਣਾ ਤਾਂ ਤੁਸੀਂ ਕੀ ਪ੍ਰੀਕਾਸ਼ਨਸ ਲੈਣੀਆਂ ਨੇ। ਉਸ ਤੋਂ ਇਲਾਵਾ ਹੋਰ ਵੀ ਜਿਹੜੀ ਵੀ ਬੱਚੀਆਂ ਲਈ ਇਹ ਕੋਈ ਸੇਫ ਸਾਈਡ ਹੋਊਗੀ, ਅਸੀਂ ਇੱਕ ਸ਼ਹਿਰ ਨੂੰ ਸੇਫ ਸਿਟੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਲੇਡੀਜ਼ ਵਾਸਤੇ। Thank you.
ਸਾਡੇ ਸ਼ਹਿਰ ਦੀ ਇੱਕ ਬੜੀ ਸਨਮਾਨਿਤ ਸੁਸਾਇਟੀ ਹੈ ਨਵਚੇਤਨਾ। ਅ, ਪ੍ਰਿੰਸੀਪਲ ਸੁਖਧੀਰ ਸੇਖੋਂ ਜੀ ਪਿਛਲੇ ਕਈ ਸਾਲਾਂ ਤੋਂ ਇਹਨੂੰ ਬੜੀ ਖੂਬਸੂਰਤੀ ਦੇ ਨਾਲ ਚਲਾ ਰਹੇ ਨੇ। ਅੱਜ ਨਵਚੇਤਨਾ ਦੇ ਦੋ ਹਜ਼ਾਰ ਛੱਬੀ ਦੇ ਕੈਲੰਡਰ ਦਾ ਇੱਥੇ ਲੋਕ ਅਰਪਣ ਕੀਤਾ ਗਿਆ ਹੈ। ਇਸ ਬਾਰੇ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ, ਕਿ ਦੋ ਹਜ਼ਾਰ ਛੱਬੀ ਦਾ ਜਿਹੜਾ ਸਾਲ ਹੈ, ਉਹ ਆਪਾਂ ਦੋ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਤੇ ਮਿਹਨਤ ਕਰਨੀ ਹੈ। ਪਹਿਲੀ ਗੱਲ ਤਾਂ ਇਹ ਕਿ ਭਾਰਤ ਦੇ ਵਿੱਚ ਧਰਮ ਨੂੰ ਲੈ ਕੇ ਜਿਹੜੀ ਨਫ਼ਰਤ ਲੋਕਾਂ ਦੇ ਵਿੱਚ ਪਾਈ ਜਾ ਰਹੀ ਹੈ ਔਰ ਐਸੇ ਧਾਰਮਿਕ ਆਗੂ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਧਰਮ ਦਾ ਤਾਂ ਅਧਿਐਨ ਨਹੀਂ ਹੈ, ਲੇਕਿਨ ਉਹ ਧਰਮਾਂ ਨੂੰ ਖਤਰਾ ਦੱਸ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾ ਰਹੇ ਨੇ। ਇੱਕ ਤਾਂ ਲੋਕਾਂ ਨੂੰ ਇਹ ਸਮਝਾਉਣਾ ਹੈ ਕਿ ਧਰਮ ਜਿਹੜਾ ਹੈ, ਉਹ ਆਪਣੇ ਕਿਰਦਾਰ ਨੂੰ ਅੱਛਾ ਕਰਨ ਦਾ ਮੁੱਦਾ ਹੈ। ਉਹ ਸਿਰਫ ਆਸਥਾ ਦਾ ਮਸਲਾ ਨਹੀਂ ਹੈ, ਆਸਥਾ ਦੇ ਨਾਲ ਨਾਲ ਆਪਣਾ ਕਿਰਦਾਰ ਲੋਕਾਂ 'ਚ ਅੱਛਾ ਕਰਨ ਦਾ, ਇਸ ਲਈ ਇਹਦੀ ਚਰਚਾ ਕੀਤੀ ਜਾਏਗੀ। ਦੂਸਰਾ ਜਿਹੜਾ ਸਭ ਤੋਂ ਬੜਾ ਅਸੀਂ ਇਹਨਾਂ ਨੂੰ ਅੱਜ ਬੇਨਤੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਘਰੇਲੂ ਹਿੰਸਾ ਦੇ ਉੱਤੇ ਕੰਮ ਕਰਨਾ ਹੈ। ਸਾਡੇ ਘਰਾਂ ਦੇ ਵਿੱਚ ਹੀ ਐਸੇ ਲੋਕ ਪਾਏ ਜਾ ਰਹੇ ਆ ਜਿਹੜੇ ਕਿ ਬ- ਭੈਣਾਂ ਨੂੰ, ਬੇਟੀਆਂ ਨੂੰ, ਮਾਵਾਂ ਨੂੰ, ਗੁਆਂਢੀਆਂ ਨੂੰ, ਉਹਨਾਂ ਨੂੰ ਹਿੰਸਕ ਉਹਨਾਂ ਦੇ ਨਾਲ ਗਤੀਵਿਧੀਆਂ ਹੈ। ਕਿਤੇ ਕਿਸੇ ਬੇਟੀ ਦਾ ਕਤਲ ਹੋ ਰਿਹਾ, ਕਿਸੇ ਦੇ ਟੋਟੇ ਕੀਤੇ ਜਾ ਰਹੇ, ਕਿਸੇ ਨਾਲ ਬਲਾਤਕਾਰ ਹੋ ਰਿਹਾ ਹੈ। ਤੇ ਇਹ ਲੋਕ ਕੋਈ ਬਾਹਰਲੇ ਮੁਲਕਾਂ ਤੋਂ ਡਿਪੋਰਟ ਹੋ ਕੇ ਨਹੀਂ ਆਏ, ਇਹ ਸਾਡੇ ਹੀ ਦੇਸ਼ ਦੇ ਵਿੱਚ ਜੰਮਪਲ ਦੇ ਵਿੱਚ ਐਸੇ ਲੋਕ ਆ ਗਏ ਨੇ ਜਿਨ੍ਹਾਂ ਦੇ ਕੋਲ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਰਿਹਾ। ਘਰੇਲੂ ਹਿੰਸਾ ਨੂੰ ਮੁੱਦਾ ਬਣਾਇਆ ਜਾਣਾ ਚਾਹੀਦਾ, ਸਿਆਸੀ ਮੁੱਦਾ ਵੀ ਬਣਾਇਆ ਜਾਣਾ ਚਾਹੀਦਾ, ਧਾਰਮਿਕ ਮੁੱਦਾ ਵੀ ਬਣਾਇਆ ਜਾਣਾ ਚਾਹੀਦਾ। ਬੱਚਿਆਂ ਨੂੰ ਨਰਸਰੀ ਤੋਂ ਲੈ ਕੇ ਟੈਂਥ ਕਲਾਸ ਤੱਕ ਸਕੂਲਾਂ 'ਚ ਦਸੀਏ ਕਿ ਬੇਟੀ ਬੇਟੀ ਹੁੰਦੀ ਹੈ, ਭਾਵੇਂ ਆਪਣੀ ਹੋਵੇ, ਭਾਵੇਂ ਕਿਸੇ ਹੋਰ ਧਰਮ ਵਾਲੇ ਦੀ ਹੋਵੇ, ਭਾਵੇਂ ਗੁਆਂਢ 'ਚ ਰਹਿਣ ਵਾਲੇ ਦੀ ਹੋਵੇ, ਭਾਵੇਂ ਸ ਕਿਸੇ ਹੋਰ ਮਜ਼ਹਬ ਦੇ ਨਾਲ ਤਾਲੁਕ ਰੱਖਦੀ ਹੋਵੇ। ਤੇ ਮੈਂ ਸਮਝਦਾ ਦੋ ਹਜ਼ਾਰ ਛੱਬੀ 'ਚ ਅਸੀਂ ਸਾਰੇ ਮਿਲ ਕੇ, ਅ, ਸਾਡੇ ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਦੇ ਮੌਜੂਦ ਨੇ ਜਸਦੇਵ ਸੇਖੋਂ ਜੀ ਤੇ ਸਾਡੇ ਪ੍ਰਿੰਸੀਪਲ ਸਾਹਿਬ, ਬਹੁਤ ਅੱਛੀ ਟੀਮ ਇੱਥੇ ਕਿੰਨੀਆਂ ਸਾਡੀਆਂ ਭੈਣਾਂ ਸਤਿਕਾਰਯੋਗ ਜਿਹੜੀਆਂ ਸ਼ਹਿਰ 'ਚ ਬਹੁਤ ਅੱਛਾ ਕੰਮ ਕਰ ਰਹੇ, ਸਾਰੇ ਇੱਥੇ ਸਾਡੇ ਭਰਾ ਮੌਜੂਦ ਨੇ। ਅਸੀਂ ਸਭ ਮਿਲ ਕੇ ਲੁਧਿਆਣੇ ਤੋਂ ਇੱਕ ਐਸਾ ਮੁਹਿੰਮ ਸ਼ੁਰੂ ਕਰਾਂਗੇ ਜਿਹੜੀ ਪੂਰੇ ਪੰਜਾਬ 'ਚ ਘਰੇਲੂ ਹਿੰਸਾ ਦੇ ਉੱਤੇ ਲਗਾਮ ਪਾਏਗੀ। ਔਰ ਘਰੇਲੂ ਹਿੰਸਾ ਦੇ ਜਿਹੜੇ ਮੁਲਜ਼ਮ ਹੈ, ਅਕਸਰ ਸੁਲ੍ਹਾ ਸਫਾਈ ਤੋਂ ਬਾਅਦ ਪਰਿਵਾਰ ਦੇ ਲੋਕ ਉਹਨਾਂ ਨੂੰ ਬਖਸ਼ ਦਿੰਦੇ ਹੈ, ਤੇ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਘਰੇਲੂ ਹਿੰਸਾ 'ਚ ਜਿਹੜੇ ਲੋਕ ਗ੍ਰਿਫਤਾਰ ਕੀਤੇ ਜਾਣਗੇ, ਉਹਨਾਂ ਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾਈਏ, ਤਾਂ ਕਿ ਜਿਸ ਤਰ੍ਹਾਂ ਹੁਣੀ ਤੁਸੀਂ ਜਲੰਧਰ 'ਚ ਇੱਕ ਬੇਟੀ ਦੇ ਨਾਲ ਬਲਾਤਕਾਰ ਔਰ ਕਤਲ ਔਰ ਲੁਧਿਆਣੇ 'ਚ ਦਿਲਰੋਜ਼ ਦਾ ਉਹਦੀ ਪੜੋਸਣ ਤੋਂ ਬਾਅਦ ਕਤਲ ਕੀਤਾ ਗਿਆ ਔਰ ਹਜੇ ਤੱਕ ਉਹਨੂੰ ਫਾਂਸੀ ਨਹੀਂ ਦਿੱਤੀ ਗਈ। ਇਹ ਐਸੇ ਮੁੱਦੇ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਮੁਲਜ਼ਮਾਂ ਦਾ, ਬਦਮਾਸ਼ਾਂ ਦਾ ਹੌਸਲਾ ਵੱਧ ਰਿਹਾ। ਅਗਰ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਤਾਂ ਮੈਂ ਸਮਝਦਾ ਹਾਂ ਕਿ ਘਰੇਲੂ ਹਿੰਸਾ ਦੇ ਉੱਤੇ ਲਗਾਮ ਪਾਵਾਂਗੇ, ਤਾਂ ਕਿ ਸਾਡੀਆਂ ਬੇਟੀਆਂ ਜਿਹੜੀਆਂ ਉਹ ਸੁਰੱਖਿਅਤ ਹੋ ਸਕਣ ਜੀ।